ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਅਸੀਂ ਫੇਰ ਚੱਲੇ ਹਾਂ ਇੱਕ ਫਰੈਂਡ ਦੇ ਘਰੇ, ਬਰਥਡੇ ਪਾਰਟੀ ਹੈ ਤੇ ਘਰ ਹੈਗਾ ਨੇੜੇ ਹੀ ਹੈ, ਦੂਰ ਨਹੀਂ ਹੈਗਾ, ਤੁਰ ਕੇ ਹੀ ਚੱਲੇ ਹਾਂ। ਫੇਰ ਉੱਥੇ ਜਾ ਕੇ ਤੁਹਾਨੂੰ ਮਿਲਾਉਂਦੇ ਆ ਸਾਰਿਆਂ ਨਾਲ। ਓਕੇ ਜੀ, ਬਾਏ ਬਾਏ। ਆ ਦੇਖ। ਇਹ ਇਹਨਾਂ ਦਾ ਘਰ ਹੈ। ਪਹਿਲਾਂ ਵੀ ਆਏ ਸੀ, ਇਹਨਾਂ ਨੇ ਪਾਠ ਕਰਵਾਇਆ ਸੀ ਸੁਖਮਨੀ ਸਾਹਿਬ ਦਾ। ਹੁਣ ਤਾਂ ਸੈਟਿੰਗ ਕਰ ਲਈ। ਇਹ ਸਾਡੇ ਸੋਨੂ ਵੀਰ ਜੀ, ਸਤਿ ਸ੍ਰੀ ਅਕਾਲ।
ਆਓ ਜੀ, welcome.
Welcome. Sat Sri ਅਕਾਲ ਅੰਕਲ ਜੀ, ਹੋਰ ਠੀਕ ਠਾਕ? ਸਤਿ ਸ੍ਰੀ ਅਕਾਲ ਆਂਟੀ ਜੀ। ਸਤਿ ਸ੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ? ਕੰਗ੍ਰੈਚੁਲੇਸ਼ਨ। ਇਹ ਵਧਾਈਆਂ ਹੋਣ।
ਪੰਜਾਬੀ ਚ ਵਧਾਈਆਂ।
ਆ ਸਾਡੀ ਭੈਣ ਜੀ ਇੱਕ, ਇਹ ਸਾਡੇ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਇੱਕ ਸਾਡੀ ਭੈਣ। ਦੇਖਿਆ ਮੇਰਾ ਐਂ ਹੀ ਹੈ। ਸਹੀ ਹੈ। ਮੈਂ ਕਿਹਾ ਪਤਾ ਨਹੀਂ ਆਏ ਹੋਏਗੇ ਕਿ ਨਹੀਂ।
ਅੰਕਲ ਤੁਸੀਂ।
ਆ ਦੋਨੋਂ ਭਰਾ ਇੱਕ ਸਾਰ ਦੇ ਹੀ ਖੜੇ ਆ। ਦੇਖਿਆ ਮੈਚਿੰਗ? ਇੰਜ ਲੱਗ ਗਈ ਜੋੜੀ। ਆਹੀ ਬਣਾਈ ਹੈ? ਸੱਚੀ ਆ ਬਣਾਈ ਹੈ?
उसका भी पड़ जा रहा है।
ਹੈਂ?
ਆਮ ਮਿਲਦੀ ਆ, ਉਹਨਾਂ ਨਾਲੋਂ ਵਧੀਆ।
ਇਹ ਸਹੀ ਬਣਾਈ ਹੈ, ਮੈਂ ਤਾਂ ਸੋਚਿਆ ਮੁੱਲ ਦੀ ਹੈ। ਇਹ ਜਿੱਤੇ ਵੀਰ ਨੇ ਬਣਾਈ ਹੈ। ਫੇਰ ਤਾਂ ਆਰਡਰ ਤੈਨੂੰ ਦੇ ਦਿਆ ਕਰਨਾ ਅਸੀਂ। ਤਾਂ ਫਿਰ ਇਹ ਮੈਨੂੰ ਐ ਦੱਸੋ, ਐਨੀ ਦੂਰੋਂ ਮਠਾਈ ਮੰਗਾਈ, ਤੁਸੀਂ ਆਪ ਕਿਉਂ ਨਹੀਂ ਬਣਾਈ?
ਟਾਈਮ ਨਹੀਂ, ਫਿਰ ਟਾਈਮ ਨਹੀਂ ਹੈਗਾ, ਟਾਈਮ ਨਹੀਂ ਹੈਗਾ, ਟਾਈਮ।
ਬਹੁਤ ਵਧੀਆ।
ਟਾਈਮ ਲੱਗਦਾ।
ਇਹ ਤਾਂ ਲੱਗ ਹੀ ਨਹੀਂ ਰਹੀ ਹੈਗੀ ਕਿ ਬਾਹਰੋਂ ਘਰੇ ਬਣਾਈ ਹੈ।
ਘਰੇ ਬਣਾਈ ਹੈ, ਘਰੇ।
ਟੇਸਟੀ ਹੈ ਬਹੁਤ।
ਬਹੁਤ ਟੇਸਟੀ ਬਣਾਈ ਹੈ।
ਆਪਾਂ ਨੂੰ ਪਤਾ ਵੀ ਆਪਣੇ ਘਰ ਦੀ ਹੈ।
ਮੈਂ ਆਪਣੀ ਨੂੰਹ ਦੀ ਖੁਸ਼ੀ
ਤੁਸੀਂ ਹਲਵਾਈ ਦਾ ਕੋਰਸ ਕਰਿਆ ਹੋਇਆ?
ਆਪਣੇ ਘਰਾਂ 'ਚ ਬਣਦਾ ਰਹਿੰਦਾ ਇੰਨਾ ਕੁ ਸਮਾਨ ਤਾਂ ਇੰਡੀਆ ਵਿੱਚ ਤੇ ਘਰੇ ਰੋਜ਼ ਆਪਣੇ ਘਰਾਂ 'ਚ ਬਣਦਾ ਹੀ ਆ ਕਿ
ਨਹੀਂ, ਬਿਲਕੁਲ ਹੀ ਉਹੀ ਆਇਆ ਟੱਚ। ਬਹੁਤ ਟੇਸਟੀ।
ਬਣਾ ਕੇ ਜਿੰਨੀ ਮੱਝਾਂ ਹੁੰਦੀਆਂ, ਘਰ ਦਾ ਦੁੱਧ ਸਾਰਾ ਕੁਛ।
ਹਾਂ, ਤਾਂ ਹੀ।
ਘਰ ਚੱਲਦਾ ਰਹਿੰਦਾ ਹੁੰਦਾ ਰੋਜ਼, ਕਦੀ ਕੁਛ, ਕਦੀ ਗਜਰੇਲਾ, ਕਦੀ ਖੋਇਆ, ਕਦੀ ਪਿੰਨੀਆਂ, ਕਦੀ ਕੁਛ।
ਸਹੀ ਗੱਲ ਹੈ।
ਮੁੱਕਦਾ ਨਹੀਂ।
ਸਿਆਲੇ 'ਚ ਤਾਂ ਮੁੱਕਦਾ ਨਹੀਂ।
ਫਿਰ ਉਹ ਦੇਖਦੇ ਰਹਿੰਦੇ ਉੱਦਾਂ ਹੀ, ਹੁਣ ਉਹ ਦਿਮਾਗ 'ਚ ਹੈਗਾ, ਮਾੜਾ ਬੰਦਾ ਬਣਾ ਲਈ ਘਰੇ।
ਬਹੁਤ ਵਧੀਆ, ਬਹੁਤ ਜ਼ਿਆਦਾ।
ਅੰਨ।
बहुत ही अच्छा है, बहुत मीठा बना हुआ है।
ਬਹੁਤ ਸਵਾਦ ਹੈ।
ਅਸੀਂ ਕੋਲ ਫਸ ਗਏ।
Ti piace che è la mia preferita, eh?
Sì, buonissimo, sì.
È buona che
ਇਹਦੇ ਵਿੱਚ ਖੋਆ ਪਾਇਆ ਹੋਇਆ ਹੈ, ਹੈਨਾ? ਖੋਆ ਹੈ।
Io sono timido, si vergogna.
ਖੋਆ ਪਾ ਕੇ ਬਣਾਉਂਦੇ ਆ ਬਰਫੀ ਤਾਂ। ਨੂਰ, ਸਤਿ ਸ੍ਰੀ ਅਕਾਲ ਕਹਿ ਤੀ ਸਾਰਿਆਂ ਨੂੰ। ਹਾਂ, ਚੱਲ ਖਾ ਲੈ, ਇਹ ਤੇ ਘਰੇ ਬਣਾਈ ਹੋਈ ਹੈ ਮਿਠਾਈ, ਖਾ ਚੱਲ। ਪਾਣੀ ਪੀਣਾ ਹੈ? ਆ ਬੈਠ, ਬਹਿ ਜਾ, ਬਹਿ ਜਾ।
Lo so perché sta dalla nonna. Vieni a mangiare, assaggiare lei, ecco, e Barfi, quello Barfi tuo preferito. No, tu? Barfi.
Barfi.
Supan, mera Supan. Ok. Vieni, sì.
ਇਹ ਬੜਾ।
Vai, vieni.
ਜਵਾਨ ਹੋ ਗਿਆ।
Vieni qua a sedere. Porta la sedia.
ਛੋਟੇ ਛੋਟੇ ਹੁੰਦੇ ਨੇ ਜਦ।
Porta la sedia.
ਜੀਤੇ ਭਾਜੀ ਕਿੰਨੇ ਸਾਲ ਦਾ ਹੋ ਗਿਆ ਛੋਟਾ?
ਛੋਟਾ 13 ਦਾ।
ਫਿਰ ਨੂਰ ਦੇ ਹਾਣ ਦਾ ਹੀ ਹੈ। ਨੂਰ ਦੇ ਹਾਣ ਦਾ ਹੀ ਹੈ।
ਵੱਡਾ ਹੈ ਆਪਣਾ।
Lui è più piccolo, si sembra.
ਜਨਵਰੀ 31 ਨੂੰ 17 ਦਾ ਹੋਣਾ।
Supan, Supan, vieni, tu. Dai, Simo, Simo. Siedi.
Simo, vuoi già pure?
ਜੀਤੇ ਭਾਜੀ ਕੋਲ ਪੈਸਾ ਹੀ ਪੈਸਾ।
ਜਿਤਨੇ ਨਏ ਪੱਤੇ ਆਏ, ਉਹ ਨਏ ਪੈਸੇ ਆਏ ਆ।
ਜੀਤੇ ਭਾਜੀ, ਜਦ ਤੱਕ ਪੂਰੀ ਰਸੋਈ 'ਚ ਭਰ ਗਈ, ਮੈਂ ਕਿਹਾ। ਆਹੋ।
ਬੋਤਲ ਕੇ ਵਿੱਚ ਆ ਗਈ। ਪਹਿਲਾਂ ਗਮਲੇ
ਇਹ ਤਾਂ ਪੁਰਾਣੇ ਘਰ।
ਸਤਿ ਸ੍ਰੀ ਅਕਾਲ।
ਪਹਿਲਾਂ ਹੀ ਕਮੈਂਟ ਹੋਇਆ ਵੀ ਪੀਲਾ ਪਾ ਕੇ ਆਣਾ, ਪਾ ਕੇ ਆਉਣਾ।
ਆਹੋ, ਕਹਿੰਦੀ ਮੈਂ ਵੀ ਪੀਲਾ ਪਾ ਕੇ ਆਵਾਂ ਅੱਜ। ਸਤਿ ਸ੍ਰੀ ਅਕਾਲ ਜੀ।
ਮੈਂ ਵੀ ਬੜੀ ਮਿਹਨਤ ਕਰ ਕਰਕੇ ਚਲਾਈ।
Vabbè, sì, sono troppo veloce.
ਹੋਰ ਸਿਮਰਨ, ਠੀਕ ਠਾਕ? ਉਹ ਪੌੜੀਆਂ, ਥੋੜਾ ਜਿਹਾ ਹਵਾ ਲੈ ਲੈ ਬਾਹਰ ਜਾ ਕੇ, ਹਵਾ ਲੈ ਲੈ ਮਾੜੀ ਜਿਹੀ। ਇੱਧਰ ਬਾਹਰ ਨਿਕਲ ਜਾ ਗੈਲਰੀ ਚ, ਉਹ ਦੇਖ। ਹਾਂ, ਉਹ ਸਾਹ ਜਿਹਾ ਚੜ੍ਹ ਗਿਆ ਹੋਣਾ ਨਾ, ਇੱਕਦਮ ਉੱਪਰ ਆਈ ਹੈ। ਇੱਧਰਲੇ ਪਾਸੇ ਆ ਜਾ, ਉੱਧਰ ਚਲੀ ਜਾ ਬਾਹਰ ਮਾੜੀ ਜਿਹੀ।
ਇੰਨਾ ਨਾ ਸੋਚੋ, ਕੋਈ ਨਹੀਂ ਸੋਚਦਾ ਦੀਦੀ। ਕਹਿੰਦਾ ਟਿਕਟੌਕ ਬਣਾਉਣ ਲੱਗ, ਮੈਂ ਬਣਾਉ।
Sì, lo so, lo so.
ਲੈ ਚੱਪਲ ਵੀ ਤੇਰੀ ਮੰਮੀ ਦਾ।
ਆਂਟੀ ਸਾਡੀ ਮੱਕੀ ਦੀ ਰੋਟੀ ਤਾਰਨ ਲੱਗੇ ਆ। ਇੱਕ ਖਾਣੀ ਹੈ ਮੈਂ, ਇੱਕ ਬਸ। ਮੈਂ ਤਰਵਾ ਦਿੰਦੀ ਆ।
ਨਾ, ਕੋਈ ਗੱਲ ਨਹੀਂ, ਕਦੇ ਕਦੇ।
ਹੋਰ?
ਕਦੇ ਕਦੇ ਕੰਮ ਹੁੰਦੇ ਨੇ।
ਕਿਆ ਬਣਾਇਆ ਹੈ? ਆ ਕੀ ਹੈ? ਮਟਰ ਪਨੀਰ, ਸਾਗ, ਕੜ੍ਹੀ।
ਬਣਾ ਦੇਣੇ, ਕੋਈ ਨਾ, ਆਪਾਂ ਹੁਣ।
ਨਾ, ਆਂਟੀ ਕਹਿੰਦੀ ਮੇਰੀ ਸਹੇਲੀ ਆ ਰਹੀ ਹੈ। ਆਂਟੀ ਸਹੇਲੀ, ਚਲੋ। ਆਂਟੀ ਸਹੇਲੀ।
ਆਂਟੀ, ਉਹ ਪੁੱਛਦਾ ਸਬਜ਼ੀ ਕਿਹਨੇ ਬਣਾਈ? ਆਂਟੀ ਨੇ।
ਕਿਹੜੀ ਹੈ ਸਬਜ਼ੀ ਵਧੀਆ? ਪਨੀਰ ਵਾਲੀ ਕਹਿ ਰਹੇ ਹੋ?
ਬੱਚੇ ਆਪਣੇ ਬੱਚਿਆਂ ਵਰਗੇ ਹੁੰਦੇ ਆ, ਫਿਰ ਮਜ਼ਾਕ ਕਰ ਲਿਆ, ਜੇ ਮਜ਼ਾਕ ਵੀ ਕਰ ਲਿਆ।
ਤਵੀ ਧਰ ਲਓ, ਤਵੀ, ਤਵੀ ਧਰ ਲਓ, ਤਵੀ।
हाँ पूनम, कोई ਨਵੀਂ ਤਾਜ਼ੀ ਸੁਣਾ।
मैं भी क्या, सब बर्थडे पार्टी में आए हैं, हमें झूठ बोला गया था सारी खाने का प्रोग्राम है, लेकिन ये तो बर्थडे पार्टी निकली।
हाँ, बर्थडे पार्टी थी ये।
पहले किसी ने बताया नहीं ना तो।
ਨਹੀਂ, ਸਾਨੂੰ ਵੀ ਨਹੀਂ, ਸਾਨੂੰ ਵੀ ਨਹੀਂ, ਸਰਪ੍ਰਾਈਜ਼।
मैंने कहा, चलो भाई, घर पे जा रहे हैं, फर्स्ट टाइम कुछ लेके चलते हैं भाभी के लिए, घर के लिए। आज वो बच्चे का बर्थडे, बच्चे के लिए कुछ लेके नहीं आए।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
नेक्स्ट टाइम अच्छी बात लेके आएंगे।
ਕੋਈ ਚੱਕਰ ਨਹੀਂ।
मेरा हिस्सा तो होना चाहिए पैसे।
ਕੀ ਕਰਨਾ ਕੀ ਆ? ਆ ਇਹਦਾ ਵੀ ਤਾਂ ਬੰਦਾ ਇਹਦੀ ਉਹਨੇ ਸਟਾਰਟ ਕਰਦੇ ਆ।
ਬਲਜਿੰਦਰ, ਕਿਸ ਤਰ੍ਹਾਂ ਦਾ ਸਮਾਨ?
ਮੈਂ ਕਿਹਾ ਹਲੇ
कुछ कहते नहीं,
ਮੈਂ ਕਹਿੰਦੀ ਆਹੋ ਹੈਗਾ ਆ।
ਰਾਣੀ, ਇਧਰ ਨੂੰ ਮੂੰਹ ਕਰ ਲੈ। ਤੇਰਾ ਫੇਸ ਨਹੀਂ ਆਉਂਦਾ ਪਿਆ, ਤੇਰਾ ਫੇਸ ਆ ਜਾਵੇ। ਰਾਣੀ, ਵੀਡੀਓ ਬੜੀ ਕਲੀਅਰ ਆਉਂਦੀ ਆ। ਇੱਧਰ ਨਹੀਂ, ਫੋਨ ਹੈ, ਫੋਨ ਉਹ ਹੈ ਨਾ। ਬਹੁਤ ਸੋਹਣੇ ਲੱਗਦੇ ਆ ਤੂੰ ਤਾਂ, ਬਹੁਤ ਸੋਹਣੇ ਲੱਗਦੇ।
ਸੋਹਣਾ ਲੱਗ ਰਿਹਾ।
ਬਹੁਤ ਜ਼ਿਆਦਾ ਸੋਹਣਾ, ਇੰਨਾ ਇੰਨਾ ਸੋਹਣਾ।
ਹੁਣ ਦੀਵਾਲੀ ਨੂੰ ਅਸੀਂ ਫੰਕਸ਼ਨ ਫੇਰ ਕਰਨਾ।
ਫੇਰ ਪਾ ਕੇ।
ਅਸੀਂ ਇਟਲੀ ਵਾਲੇ ਵਿਹਲੇ ਹੀ ਆ।
ਕਿਹੜਾ ਸੂਟ ਪਾਉਣਾ ਰਾਣੀ ਫਿਰ ਦੀਵਾਲੀ ਤੇ?
ਮੈਂ ਸਰਪ੍ਰਾਈਜ਼ ਦੇਣਾ।
ਓ ਮਾਮਾ।
ਹਾਂ, ਇਟਲੀ ਵਾਲੇ ਦੇਖ ਲੈ ਕਿੰਨਾ ਫੰਕਸ਼ਨ ਕਰਦੇ ਆ ਲੇਚੇ ਸ਼ਹਿਰ ਵਿੱਚ।
Yes, yes, yes.
Enjoy ਦੇਖ ਲੈ, ਨਾਲੇ ਕੰਮ ਕਰਦੇ ਨਾਲੇ enjoy।
North ਵਾਲੇ ਨਹੀਂ ਕਰਦੇ?
ਨਾਰਥ ਵਾਲੇ ਵੀ ਕਰਦੇ ਆ, ਇਹ ਦੂਜੀ ਕੰਟਰੀਆਂ 'ਚ ਘੱਟ ਕਰਦੇ ਆ, ਇਟਲੀ ਵਾਲੇ ਜ਼ਿਆਦਾ ਕਰਦੇ ਆ।
ਹਾਈ ਭੈਣ ਜੀ ਜਸਵੀਰ ਕੌਰ, ਹਾਂ, ਹੈਲੋ, कैसे ਹੋ?
ਪਤਾ ਨਹੀਂ, ਡਿਸਾਈਡ ਨਹੀਂ ਹਜੇ।
ਦੱਸ ਦੋ ਭੈਣੇ, ਤੁਹਾਡੇ ਫਾਲੋਅਰ ਤੁਹਾਨੂੰ ਪੁੱਛ ਰਹੇ ਨੇ ਵੀ ਕੀ ਪਾਉਣਾ ਹੈ।
ਹੈਗਾ ਤਾਂ ਪਾਇਆ ਨਹੀਂ ਹੈਗਾ, ਸੋਚਿਆ ਨਹੀਂ ਉਹ ਪਾਣਾ।
ਆਹ ਦੇਖ ਲਓ, ਤੁਹਾਨੂੰ ਲੱਗਦੀ ਹੈ ਕੰਮ ਕਰਦੀਆਂ ਨੇ ਵਿਹਲੜਾਂ।
ਅਸੀਂ ਕੰਮ ਵੀ ਕਰਦੀਆਂ, ਅਸੀਂ ਇੰਜੋਏ ਵੀ ਕਰਦੇ ਹਾਂ। ਲੇਚੇ ਸ਼ਹਿਰ ਵਿੱਚ ਨਾ ਫੁੱਲ ਇੰਜੋਏ।
ਇੰਡੀਆ ਜਾ ਕੇ ਕੋਈ ਕੰਮ ਨਹੀਂ ਕਰਦੀਆਂ, ਇੱਥੇ ਸਾਰਾ ਕੁਝ ਕਰਦੀਆਂ।
1.5-1.5 ਲੱਖ ਰੁਪਏ ਕਮਾਉਂਦੀਆਂ ਸੀ।
ਹਾਂ, 1.5 ਲੱਖ ਰੁਪਇਆ ਕਮਾਉਂਦੀਆਂ ਉਹ ਨਾ ਸਾਨੂੰ।
ਹੁਣ ਤੁਸੀਂ ਪੱਕਾ ਘਰ ਇੰਡੀਆ ਕਿਸੇ ਦਾ ਪੱਟੇਂਗੇ?
ਜੋ ਦੋ ਕਮਾਈ ਤੁਸੀਂ ਕਿਡਨੈਪ ਕਰਿਓ।
ਮੈਂ 2 ਲੱਖ ਰੁਪਇਆ ਕਮਾਉਂਦੀ ਆ।
ਕਿਡਨੈਪ ਕਰਿਓ।
ਓਏ, ਨਾਲੇ ਵਲੌਗ ਬਣਾਉਂਦੀ ਆ, ਦੇਖ ਲੈ, ਵਲੌਗ ਹੀ ਲੱਗ ਗਿਆ।
ਹੈਲੋ, ਇੰਡੀਆ ਹੁਣ ਕਿਸੇ ਦਾ ਘਰ ਉਜਾੜਨਾ 2 ਲੱਖ ਕਹਿ ਕੇ?
2 ਲੱਖ ਇਸਕੇ ਬਲੌਗ ਕੇ ਹੈਂ, 2 ਲੱਖ ਇਸਕੇ।
ਕਦੀ ਐ ਨਾ ਸੋਚੋ ਇਹ ਵਲੌਗ ਹੀ ਬਣਾਉਂਦੀ ਹੁੰਦੀ, ਵਿਹਲੀ ਆ, ਕੰਮ ਵੀ ਕਰਦੀ ਆ।
ਅੱਛਾ, ਅੱਛਾ।
ਮੈਨੂੰ ਕਿਡਨੈਪ ਕਰਿਓ।
ਨਹੀਂ, ਹੁਣ ਤੁਸੀਂ ਨੇ ਕਹਿਤਾ 1.5 ਲੱਖ, 2 ਲੱਖ, ਹੁਣ ਜਨਾਨੀ ਨੂੰ ਨੀਂਦ ਨਹੀਂ ਆਉਣੀ ਰਾਤ ਨੂੰ।
ਨਾ, ਇੰਡੀਆ ਦੇ ਬਣਾ ਲਓ ਨਾ, ਉਰੇ 1000 ਯੂਰੋ ਕਿੰਨੇ ਦਾ ਬਣ ਗਏ?
ਉਹ ਭੱਜਣਗੇ ਹੁਣ ਉੱਥੋਂ।
ਹਾਂ, ਭੱਜੀ ਜਾਣ ਦੇ।
ਹੁਣ ਬਾਕੀ ਨੂੰ ਪੁੱਛ ਲਿਆ ਤੁਸੀਂ ਕਿਹੜਾ, ਬਲਜਿੰਦਰ, ਤੂੰ ਕਿੰਨਾ?
हमारी बना लो, हम भी बैठ गए।
हाँ, हाँ, तेरी भी बना।
अकेले मैं ही खा रही हूँ,
ਬਲਜਿੰਦਰ ਨੂੰ ਪੁੱਛੀ ਮਾੜਾ ਜਿਹਾ।
ਬਲਜਿੰਦਰ, ਕਿੰਨਾ ਕਮਾਉਂਦੀ ਹੈ ਤੂੰ ਮਹੀਨੇ ਦਾ? ਛੇਤੀ ਦੱਸ।
2000।
2000? ਮਾਮਾ ਮੀਆ।
ਮੈਂ ਤਾਂ ਫਿਰ 5000 ਕਮਾਉਣੀ ਆ।
ਦੇਖ ਲਓ। ਐ ਨਾ ਸੋਚਿਓ ਵਿਹਲੀਆਂ ਹੀ ਆ ਸਾਰੀਆਂ।
ਜਨਾਨੀਆਂ ਫਿਰ ਮੁਰਗਾ ਵੀ ਖਾਂਦੀਆਂ ਨੇ। ਜਿਹੜੇ ਖਾਣ ਵਾਲੇ ਖਾਂਦੇ ਹੀ ਆ। ਇਹਨਾਂ ਨੇ ਦੱਸਣਾ 2 ਲੱਖ ਵਾਲੀਆਂ।
ਇਹ ਸਾਰੇ ਭਰਾ ਬੈਠੇ ਇੰਜੋਏ ਕਰ ਰਹੇ ਆ।
ਸਾਰੇ ਨਹੀਂ ਹੈਗੇ।
ਹਾਂ।
ਸਾਰੇ ਭਰਾ ਨਹੀਂ ਹੈਗੇ।
ਓ ਸੌਰੀ, ਹਾਂ ਬਈ, ਆ ਪੀਲੇ ਵਾਲੇ ਫਿਰਪੇ ਵਾਲੇ ਨੂੰ ਛੱਡ ਕੇ ਬਾਕੀ ਮੇਰੇ ਭਰਾ। ਸੌਰੀ, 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 ਇਹ ਵੀ ਗਲਤ ਹੋ ਗਿਆ। ਨਹੀਂ, ਸੂਟ ਤਾਂ ਹੀ ਤਾਂ ਪਾ ਕੇ ਆਈ ਆ, ਕੋਈ ਮਿਸਟੇਕ ਨਹੀਂ ਹੋਣੀ। ਸਹੀ ਹੈ। ਬਹੁਤ ਵਧੀਆ ਖਾਣਾ ਬਣਾਇਆ ਹੋਇਆ।
ਬਣਾਇਆ ਨਹੀਂ ਨੇ?
ਹੈਂ? ਆ ਮਿਰਚ, ਆ ਤੇਰੇ ਘਰ ਵਾਲੀ ਵਾਂਗੂ ਤਿੱਖੀ ਹੈ, ਤਿੱਖੀ ਹੈ। ਕਿੱਥੇ ਗਈ ਜਸਵੀਰ? ਕੋਲ ਹੀ ਖੜੀ ਹੈ। ਹੈਂ? ਹਾਂ, ਉਸ ਤਰ੍ਹਾਂ ਦੀ। ਆ ਜਸਵੀਰ ਵਰਗੀ ਤਿੱਖੀ ਹੈ, ਦੇਖ ਲੈ, ਦੇਖ ਲੈ ਜਸਵੀਰ। ਆਹੋ। ਸੁੱਖੀ, ਇਹ ਤੇਰੀ ਘਰ ਵਾਲੀ ਕਿਸ ਤਰ੍ਹਾਂ ਦੀ ਮਿਰਚ ਹੈਗੀ ਹੈ? ਦੇਖ ਲਓ, ਲਾਲ ਮਿਰਚ ਚੱਕ ਤੂੰ।
ਨਹੀਂ, ਇਹ ਮੇਰੇ ਘਰ ਵਾਲੇ ਵਾਂਗੂ ਤਿੱਖੀ ਹੈ।
ਹੈਂ?
ਆ ਫੂਕ ਦੀ ਤੁਹਾਡੇ ਵਾਂਗੂ ਆਏ।
ਅੱਛਾ। ਸਹੀ ਗੱਲ ਹੈ, ਮੈਂ ਗੁੱਸਾ ਨਹੀਂ ਕਰਦੀ, ਜੋ ਮਰਜ਼ੀ ਬੋਲੋ, ਦਿਓਰ ਹੈ। ਹੋਰ ਕਿਆ।
ਫਿਰ ਤੇ ਪੈਰਾਂ ਹੱਥ ਲਾਣਾ ਬੜਾ ਜ਼ੋਰ ਹੈਗਾ ਮੇਰਾ।
ਦਿਓਰ ਹੈ, ਦਿਓਰ ਹੈ, ਭਾਬੀ ਕਹਿੰਦੀ ਆ ਸਾਰੇ ਜਣੇ ਮੈਨੂੰ। ਤੂੰ ਪੈਰਾਂ ਨੂੰ ਹੱਥ ਲਾ, ਪੈਰਾਂ ਨੂੰ ਹੱਥ। ਸੂਟ ਲੈ ਕੇ ਆਈ ਅੱਗੇ ਤੋਂ। ਹੋਰ ਕਿਆ, ਸਹੀ ਹੈ।
ਥੋੜਾ ਸਾਗ ਪਾ ਲਿਆ।
ਆਂਟੀ ਜੀ, ਬਣ ਗਈ ਰੋਟੀ?
ਹੋਰ ਬਣ ਗਈ।
ਚਲੋ, ਤੁਸੀਂ ਤਾਂ ਖਾ ਲਈ।
ਅਸੀਂ ਖਾ ਲਈ।
ਹੈਂ?
ਅਸੀਂ ਖਾ ਲਈ।
ਚਲੋ, ਦੇਖਿਆ ਕਿੰਨਾ ਮਾਵਾਂ ਦਾ ਸੁੱਖ ਹੁੰਦਾ ਹੈ, ਹੈਨਾ?
ਰੋਟੀ ਖਾ ਲੈ।
ਤभी ਦੇਖ ਰਹਾ ਥਾ ਉਹ ਮੰਮੀ ਖਾ।
ਥੋੜਾ ਸਾਗ, ਜ਼ਿਆਦਾ ਮੱਕੀ, ਜ਼ਿਆਦਾ ਮੱਕੀ ਦੀ ਰੋਟੀ।
ਥੋੜਾ ਸਾਗ, ਜ਼ਿਆਦਾ ਮੱਕੀ ਦੀ ਰੋਟੀ ਹੈ।
ਥੋੜਾ ਸਾਗ, ਮੱਕੀ ਕੀ ਰੋਟੀ ਜਦੋਂ ਜਦੋਂ ਜਦੋਂ।
ਹਾਏ ਯਾਰ, ਚੁੱਲ੍ਹੇ ਵਾਲੀ ਮੱਕੀ ਦੀ ਰੋਟੀ ਬੜੀ ਸਵਾਦ ਬਣਦੀ, ਉਹ ਬੜੀ ਟੇਸਟ। ਸਹੀ, ਪੰਜਾਬੀ ਢਾਬਾ, ਸਹੀ ਗੱਲ ਹੈ।
ਹਾਂ, ਪਾਪਾ ਜੀ ਨੂੰ ਪੁੱਛਣਾ ਹੈ, ਪੁੱਛ ਲੈਣਾ।
ਟੱਚ ਵੁੱਡ ਸਾਰਿਆਂ ਨੂੰ, ਕਿਸੇ ਦੀ ਬਈ ਨਜ਼ਰ ਨਾ ਲੱਗੇ, ਐਂ ਹੀ ਬਣਾ ਕੇ ਰੱਖਿਓ।
ਬਾਹਰ ਟਿੱਕੇ ਲਾਦਾ ਸੀ ਕੰਨਾਂ ਦੇ ਵਿੱਚ ਤਵੇ।
ਕੰਨਾਂ ਦੇ ਵਿੱਚ ਟਿੱਕੇ ਲਾ ਲਿਓ ਬਈ।
ਤਵਾ ਲੈ ਕੇ ਚੱਲਾ, ਸਾਰੇ ਕੰਨਾਂ ਵਿੱਚ ਟਿੱਕੇ।
ਹੈਂ?
ਲਾਲ ਲਾਲ ਹੋਇਆ।
ਆਹੋ।
ਇੱਕ ਮਿੰਟ। ਹੈਂ? ਕੀ ਦੱਸੀ, ਪੀਲਾ ਪੀਲਾ ਕਿ ਲਾਲ ਲਾਲ ਆ? ਕੀ ਕਲਰ ਕਿਹੜਾ ਵਾ?
ਕਲਰ ਪੀਲਾ ਹੈ।
ਮੈਨੂੰ ਕਿਹੜਾ ਕਲਰ ਲੱਗਣ ਡਿਆ ਵਾ?
ਨਾ ਭਰਜਾਈ ਨਾਲ ਦਾ ਬਿਲਕੁਲ।
ਆਹੋ, ਉਹ ਫਿਰ ਉਹ ਜਾਣ ਕੇ ਮੈਚਿੰਗ ਜਾਣ ਕੇ ਕਰਕੇ ਲਿਆਈ ਆ, ਗੁੰਮ ਨਾ ਜਾਵੇ।
ਓਏ ਗਵਾਚ ਨਾ ਜਾਣ ਤਾਂ।
ਤਾਂ ਮੈਚਿੰਗ ਕਰੀ ਆ ਮੈਂ। ਹਾਂ, ਹੁਣ ਵਿਆਹ 'ਚ ਵੀ ਆਈਂ ਕਿ ਮੈਚਿੰਗ ਕਰਕੇ ਰੱਖਣੀ ਹੈ ਮੈਂ।
ਵਿਆਹ ਦੇ ਵਿੱਚ?
ਵਿਆਹ 'ਚ ਜਾਣਾ ਸੀ।
ਅੱਛਾ।
ਹਾਂ, ਆਹੋ।
ਆਪਣੇ ਵਿਆਹ ਕਿੱਥੇ ਆਣੇ ਹੋਰ?
ਐਨੀਵਰਸਰੀ ਤਾਂ ਆਣੀ ਹੈ ਸਾਡੀ।
ਵਿਆਹ ਇੱਥੇ ਜਾਣਾ, ਇੰਡੀਆ?
ਇੰਡੀਆ। ਉਰੇ ਕੌਣ ਕਰਾਂਦਾ ਵਿਆਹ?
ਫਿਰ ਨਹੀਂ ਗਵਾਚ।
ਹਰੀਸ਼ ਵੀਰ ਜੀ, ਮੱਕੀ ਦੀ ਰੋਟੀ।
ਭਾਬੀ ਗੁੱਸਾ ਖਾ ਗਈ, ਗੁੱਸਾ ਖਾ ਗਈ ਇਹ, ਬਹੁਤ ਗੁੱਸਾ।
ਆ ਗੁੱਸਾ ਹੈ, ਠੀਕ ਹੈ ਵੈਸੇ।
ਸਹੀ ਗੱਲ।
ਗੁੱਸਾ ਕਰਿਆ ਕਰੋ। ਇਹ ਬਹੁਤ ਵਧੀਆ।
ਖਾਣਾ ਪੈਂਦਾ, ਖਾਣਾ ਪੈਂਦਾ ਤਾਂ ਗੁੱਸਾ ਕਰਨਾ।
ਏਦਾਂ ਸਾਰਿਆਂ ਨੂੰ ਕਰਨਾ ਚਾਹੀਦਾ।
ਮਿਹਨਤ ਲੱਗਦੀ ਹੈ।
ਮੈਨੂੰ ਵੀ ਦੱਸਣਾ।
ਹੈਲੋ, ਓਏ ਓਏ।
ਆ ਗਈ।
Very good.
ਕਿਹੜੀ ਬੰਦ ਕਰਨੀ ਆ?
ਉਹ ਲੈ ਓਏ, ਉਹ ਜਗ ਲਾ ਦੋ।
ਤੇ ਮੋਮਬੱਤੀਆਂ ਜਗਾ ਦੋ।
ਮੋਮਬੱਤੀ।
ਤੇਰੀ ਰਾਤੀ ਨੂੰ, ਤੇਰੀ ਰਾਤੀ ਨੂੰ।
ਆ ਚਲਾਣੀ ਹੈ।
ਇਹ ਵੀ ਚਲਾ ਸਾਈ ਵਾ।
ਇਹ ਥੱਲੇ ਚਲਾ।
ਇਹਦੀ ਹੁਣ ਫੋਟੋ ਖਿੱਚੀ ਕਰਨੀ, ਠੀਕ ਆ?
ਆਹ ਵੀ ਹੁੰਦੀ ਆ।
ਉਹਦਾ ਨਹੀਂ।
Che è successo qua?
ਹੁਣ ਤਾਂ ਸਾਰੇ ਜ਼ਬਾਨਾਂ ਥੋੜੀ ਬਦਲੀ ਹੋਈ ਹੈ, ਫਿਸਲ ਰਹੀ ਹੈ ਜੀਭਾਂ, ਥੋੜੀ ਜਿਹੀ ਇੱਧਰ ਉੱਧਰ ਜਾ ਰਹੀ ਹੈ।
Ok, vieni.
Allora, amici,
language ਥੋੜੀ ਜਿਹੀ ਫਿਸਲ ਗਈ।
ਤੂੰ ਤਾਂ ਭਾਬੀ ਦੇ ਨਾਲ ਆਈ, ਠੀਕ ਹੈ?
ਭਾਜੀ, ਤੁਸੀਂ ਵੀਡੀਓ ਬਣਾ ਦਿਓ, ਫੋਟੋ ਖਿੱਚਣੀ।
ਨਹੀਂ, ਫੋਟੋ ਵੀਡੀਓ, ਫੋਟੋ ਖਿੱਚ ਲੈ।
ਫੋਟੋ ਇੱਕ ਜਣਾ ਖਿੱਚ ਲਓ ਨਾ। ਆਹ ਫੋਟੋ ਇੱਕ।
ਨਹੀਂ, ਨਹੀਂ, ਤੂੰ ਵੀ ਆ ਨਾਲ।
ਫੋਟੋ, ਮੈਂ ਵੀ ਆਣਾ।
ਪਿੱਛੇ ਆ, ਫੋਟੋ ਇੱਕ ਜਣਾ ਖਿੱਚ ਲਓ ਨਾ।
ਜਿੱਥੇ ਉੱਥੇ ਹੀ ਸਿਰ ਤੇ ਲੈ ਕੇ
ਲੈਂਗੁਏਜ ਪੜ ਜਾਂਦੀ।
ਉਹ ਦੂਜਾ ਮੁੰਡਾ ਕਿੱਥੇ ਆ? ਦੂਜਾ ਮੁੰਡਾ ਜਿੱਥੇ ਦੂਜਾ ਮੁੰਡਾ?
ਉਹ ਸੁਖਮਨ dove sta?
ਉਹ ਦੂਜਾ ਕਿੱਥੇ ਗਿਆ? ਉਹ ਬੜੇ ਵਾਲਾ।
ਉੱਥੇ ਖੇਡਦੇ ਹੋਣੇ ਜਵਾਕ।
ਉੱਥੇ ਤਾਂ ਹੈ ਨਹੀਂ ਅੰਦਰ ਮੈਨੂੰ ਲੱਗਦਾ।
और क्या खाऊंगी केक? केक कोई छोड़ने की चीज है? नहीं यार, आज का दिन नहीं।
Guarda avanti, say cheese.
Cheese.
Happy birthday to you. Happy birthday to you.
ਆ ਕਿੱਥੇ ਮਰ, ਆ dove cazzo l'hai messo quello?
Korea.
ਉਹੀ ਲੱਤ ਖਿੱਚਣਾ, ਉਹੀ ਟੰਗ।
Vai, Sukhman.
Simran.
Mangiare,
mangiare, mangiare. Come lei? C'è dieta.
ਲੋਟ ਹੋ ਗਈ, ਭੁੱਖੇ ਪਾੜਨੇ ਵਾਲੀ।
Però occhio, occhi qua, mangia lì.
No, no, no.
Bello!
ਚਲੋ ਜੀ।
क्या बात है।
Guarda.
ਤੁਸੀਂ ਫੋਟੋ ਖਿੱਚਦੇ ਨਾ? ਉਹ ਫੋਟੋ ਖਿੱਚਦੀ ਪਈ ਉਹ ਵੀ ਖਿੱਚਦੀ ਪਈ ਫੋਟੋ। ਮਾਸੀ ਦਾ ਫੋਟੋ। ਤੂੰ ਰਹਿਣ ਦੇ, ਮਾਸੀ ਖਿੱਚੀ ਜਾਂਦੇ।
ਹੋਰ ਮੱਖੀਆਂ ਨਹੀਂ ਆ। ਚਲੋ ਆਓ ਭਾਈ।
No, così non mangi dopo.
ਹੁਣੀ ਢਿੱਡ ਭਰ ਦੇਣਾ ਤੇਰਾ।
Adesso così non mangi dopo. Un cucchiaio.
ਕਹਿੰਦਾ ਹੋਰ ਖਾਣਾ ਵਾ, ਚਲੋ ਵੀ।
ਖਿਲਾ ਦੇ ਹੁਣ।
ਮੇਨ ਮੈਡਮ ਨਹੀਂ ਸੀ। ਆਂਟੀ ਇੱਥੇ ਵਲੌਗ ਬਣਾ ਰਹੇ।
ਕੰਮ ਦੇ।
ਆ ਕੇਕ ਬਹੁਤ ਖਾਂਦਾ ਲੱਗਦਾ।
Tutta torta mangi mo.
ਨਾਂ ਨਹੀਂ ਬੋਲਦਾ, ਨਾਂ ਨਹੀਂ।
Bello. Ma le tutta torta.
Povero compà, veramente.
ਦੇਖੋ ਜੀ।
Lui pure non vuole, guarda. E quello è importante, santo Signore.
ਦੇਖੋ ਜੀ।
Questo.
Ok, perfetto.
ਆ ਪਕੜੋ ਜੀ।
Thank you.
ਹਾਂ, ਹੱਥ ਦਰਦ ਕਰ ਗਿਆ ਮੇਰਾ, ਪੈਸੇ ਦੇ ਦਿਓ ਇੱਥੇ।
ਉਹ ਪੈਸੇ ਤਾਂ ਮੈਨੂੰ ਨਹੀਂ ਆਉਣ ਲੱਗੇ, ਤੈਨੂੰ ਕਿਆ ਦਵਾਂ?
ਅੱਧੇ ਅੱਧੇ।
ਤੁਸੀਂ ਹੁਣ ਟੀਵੀਆਂ ਤੇ ਲਾ ਲਾ ਕੇ ਦੇਖਿਆ ਕਰੋ, ਫਿਰ ਕਲੀਅਰ ਆਊ, ਫਿਰ ਬਾਅਦ ਚ ਫਿਰ ਪੈਸੇ ਆਉਂਗੇ।
ਸਾਨੂੰ ਦੇ ਦੀ, ਅਸੀਂ ਵਿਹਲੇ ਹੁਣ ਇਹੀ ਦੇਖੀ।
ਆਪਾਂ ਸਾਰੇ ਲੇਚੇ ਵਾਲੇ ਨੇ ਇਹੀ ਕੰਮ ਕਰ ਲੈਣਾ, ਕੰਮ ਛੱਡ ਕੇ ਝਾੜੂ ਪੋਚਿਆਂ ਨੂੰ।
ਮਮਾ ਜੀ ਬਣਾਓ, ਜੀ ਬਣਾਓ।
A mangiare tutto, sai? Stiamo aspettando. ਚੰਗੀ ਤਰ੍ਹਾਂ ਲਾਓ ਯਾਰ, ਇਹਦੇ ਲੱਗਿਆ ਹੀ ਕੁਝ ਨਹੀਂ ਆ। ਚੰਗੀ ਤਰ੍ਹਾਂ ਲਾਓ ਯਾਰ।
ਭਾਈ, ਟਾਈਮ ਦੇ ਮਾਰਿਆ। ਉੱਪਰ ਨੂੰ ਭਾਈ।
ਉਹ ਠਾਣ ਕਰ ਮੂੰਹ ਮਾੜਾ ਜਿਹਾ। ਬਾਪ, ਹੈਲੋ, ਇੱਕ ਮਿੰਟ। ਮੂੰਹ ਬਾਪ, ਠਾਣ ਮੂੰਹ। ਥੱਲੇ ਰੱਖ ਕੇ ਏਦਾਂ। ਓਏ, ਕੀਤਾ ਉਹ ਕੇਕ ਵਾਸਤੇ ਕਰਿਆ ਹੋਇਆ। ਹੁਣ ਠੀਕ ਹੈ।
ਕਿਹੜਾ ਰਹਿ ਗਿਆ ਜੀ?
ਬਸ। ਹੁਣ ਭਾਈ ਸਾਰੇ ਚੱਲੇ ਆਪਣੇ ਆਪਣੇ ਘਰ ਨੂੰ, ਵਿਦਾ ਹੋਣ ਲੱਗੇ ਆ। ਆਹ ਵਿਆਹ ਵਾਲਾ ਹੀ ਕੰਮ ਹੋਇਆ ਹੋਇਆ ਉਰੇ।
ਕੀ ਆ, ਤੂੰਬੀ ਲੈ ਕੇ ਆਏ ਆ ਆਪਣੀ ਤੂੰਬੀ।
ਤੂੰਬੀ, ਤੂੰਬੀ ਨਾ, ਤੂੰਬੀ ਤੂੰ ਲੈ ਕੇ ਆਣੀ ਸੀ ਆਪਣੇ ਭਰਾ ਵਾਸਤੇ।
ਆਹ ਜਿਹੜੇ ਗਾਏ ਜਿੱਦਾਂ ਨਹੀਂ ਹੁੰਦੇ ਇੱਕ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੂੰਬੀ ਤੂੰ ਲੈ ਕੇ ਆਣੀ ਤੀ।
ਆਹੀ।
ਹੋਰ?
ਲੈ, ਆਹੀ ਲੈ।
ਹਾਂ, ਅਗਲੀ ਵਾਰ ਤੂੰਬੀ।
ਗਾਣਾ ਆਉਂਦਾ ਤੁਹਾਨੂੰ?
ਗਾਣਾ ਨਹੀਂ ਆਉਂਦਾ, ਨੱਚਣਾ ਤਾਂ ਆਉਂਦਾ। ਮੈਂ ਕਿਹੜਾ ਸਿੰਗਰ ਆ ਉਰੇ।
ਤੁੰਗ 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 ਕਰੀ ਰਾਣੀ ਨੇ ਨੱਚੀ ਜਾਣਾ ਸੀ।
ਹੋਰ ਕੀ। ਚਲੋ ਜੀ।
ਦਾਵੀ ਦੇ। ਓ, ਅਰੇ ਚੱਲੀਏ।
ਅੱਛਾ, ਉਹ ਤਾਂ ਉੱਧਰ ਬੈਠੇ ਆ।
ਆਂਟੀ ਹੁਣਾਂ ਨੇ, ਇਹ ਵੀ ਤੁਰ ਕੇ ਆਏ ਸੀ। ਆ ਵੀ ਤੁਰ ਕੇ ਆਏ।
ਚਲਿਏ, ਚਲੋ।
ਉਹ ਇੱਕ ਕਹਿਣੇ ਦਾ ਲਿਹਾਜ਼ਾ ਬਦਲ ਜਾਂਦਾ। ਇਹ ਇੱਕ ਕਿਸੇ ਨੂੰ ਉਹ ਗੱਲ ਕਹਿ ਰਿਹਾ, ਅੱਛਾ, ਵੀ ਆਰਡਰ ਦੇ ਰਿਹਾ, ਇੱਕ ਕਹਿ ਰਿਹਾ।
ਆਪਣੇ ਵਰਗਾ ਹੀ ਸੋਫਾ ਹੈ ਨਾ ਨੂਰ? ਉਹੀ ਸੋਫਾ ਹੈ। ਹਾਂ।
ਮੇਰਾ ਮੈਂ
ਚਲੋ ਆ ਚਲੀਏ।
ਪਤਾ ਕਿਆ ਹੈ, ਕਹੇ ਨਾ ਭਾਈ, ਤੁਸੀਂ ਵੀ, ਤੁਸੀਂ ਕੀ ਚੀਜ਼ ਹੈ, ਉਹ ਇਹਨੂੰ ਕਹੇ ਵੀ ਤੁਸੀਂ ਕੀ ਹੁੰਦਾ, ਮੈਂ ਤੂੰ ਵੀ ਨਾ ਆ ਮਾਰੇ ਉਹ ਫੋਟੋ ਕਰਾ।
ਸਹੀ ਗੱਲ ਹੈ।
ਆਪਣੇ ਸਟਾਈਲ ਬਦਲ ਜਾਂਦਾ ਨਾ ਅੰਕਲ ਜੀ ਨੇ, ਔਰ ਪੰਜਾਬੀ ਆ ਥੋੜਾ ਜਿਹਾ
ਥੋੜਾ ਜਿਹਾ ਫਰਕ ਪੈ ਜਾਂਦਾ।
ਤੂੰ ਆ ਜਾ।
ਹਾਂ।
ਤੁਸੀਂ ਵੀ।
ਅੰਕਲ, ਕਿਹੜੇ ਪਿੰਡ ਦੇ ਆ ਤੁਸੀਂ? ਹਰਿਆਣੇ ਦੇ? ਹਰਿਆਣਾ ਕਿਹੜਾ ਇਲਾਕਾ? ਅੰਬਾਲਾ। ਹਾਂ, ਅੰਬਾਲਾ ਮੇਰੇ ਮੰਮੀ ਹੁੰਦੇ, ਮੰਮੀ ਹੈ ਮੇਰੇ। ਸ਼ਾਹਬਾਦ ਹੈ, ਸ਼ਾਹਬਾਦ। ਉਧਰ ਦੇ ਸੀ, ਮੇਰੇ ਨਾਨਕੇ ਉਧਰ ਦੇ ਆ। ਹਾਂਜੀ, ਹਾਂਜੀ, ਸ਼ਾਹਬਾਦ।
ਹੋਣ ਦੀ ਹੈ ਬਾਈ।
ਖਾਣਾ ਵੀ ਬਹੁਤ ਸਵਾਦ ਸੀ। ਆ ਜਾ ਵੀ ਨਹੀਂ, ਆ ਜਾਓ, ਆ ਜਾਓ, ਆ ਜਾਓ। ਕੋਈ ਰੁੱਸਿਓ ਨਾ ਵੀ, ਰੁੱਸਿਓ ਨਾ, ਰੁੱਸਣਾ ਨਹੀਂ ਚਾਹੀਦਾ ਕਿਸੇ ਨੇ।
ਸੁੱਖੀ, ਤੇਰੀ ਫੋਟੋ ਨਾ ਰਹਿ ਜਾਵੇ, ਤੂੰ ਅੱਗੇ ਹੋ ਜਾ।
ਸਹੀ ਗੱਲ ਹੈ, ਕੋਈ ਰੁੱਸਣਾ ਨਹੀਂ ਚਾਹੀਦਾ ਬਈ।
ਹੁਣ ਆਦਰ ਮਾਨ ਨਾਲ।
ਚਲੋ ਜੀ, ਓਕੇ, ਬਾਏ। ਇਹਦਾ
ਮਾਮੇ ਪਤਾ ਗੱਡੀ ਹੈ ਨਹੀਂ।
ਲੈ ਲਓ।
ਬਾਏ।
ਬਾਏ। ਅਸੀਂ ਵੀ ਚੱਲੇ ਬਸ ਨੀਚੇ।
ਠੀਕ ਹੈ।
ਸੰਗਤ, ਤੁਸੀਂ ਹਾਲੀ ਠਹਿਰ ਕੇ ਆਉਂਗੀਆਂ।
Camminate così, camminate così.
Camminate.
ਬੋਲੀਆਂ ਪੈਂਦੀਆਂ ਬਾਹਰ।
ਹੈਂ? ਬੋਲੀਆਂ। ਜਿੱਤੇ ਤੈਨੂੰ। ਬੋਲੀ ਬਾਹਰ।
ਓਏ,
ਬੋਲੀਆਂ ਪਾ ਰਹੇ, ਰੁਕ ਜਾਓ।
ਆ ਜਾ ਜੀ।
ਹੋਰ ਬੋਲੀਆਂ। ਵਧਾਈਆਂ ਵੇ, ਵਧਾਈਆਂ ਜਿੱਤੇ ਤੈਨੂੰ, ਵਧਾਈਆਂ ਵੇ, ਵਧਾਈਆਂ ਜਿੱਤੇ ਤੈਨੂੰ, ਵਧਾਈਆਂ ਵੇ। ਅੱਗੇ ਹੋਰ ਆਂਟੀ। ਪੋਤ ਨੂੰ ਤੇਰੇ ਵਧਾਈਆਂ ਵੇ, ਵਧਾਈਆਂ ਜਿੱਤੇ ਤੈਨੂੰ, ਵਧਾਈਆਂ ਵੇ, ਵਧਾਈਆਂ ਜਿੱਤੇ ਤੈਨੂੰ, ਵਧਾਈਆਂ ਵੇ। ਲਾਤੀ ਨਾ ਰੌਣਕ ਪਿੰਡਾਂ ਵਾਲੀ। ਰਾਣੀ, ਰਾਣੀ ਨੂੰ ਹਮੇਸ਼ਾ ਮੂਹਰੇ ਰੱਖਿਆ ਕਰੋ ਤੁਸੀਂ। ਹਾਂ।
Okay, thank you.
Okay ਜੀ।
Anna, ciao. Ciao. Grazie, Anna, grazie.
Grazie a voi.
Grazie.
Grazie a voi.
Tutto. Bye bye.
Senza voi non sarebbe così bello comprare. Grazie, grazie.
Ciao.
Ciao. ਚਲੋ ਬਈ, ਜੈ ਮਾਤਾ ਦੀ, ਜੈ ਮਾਤਾ ਦੀ ਕਰਦੇ ਉਤਰਿਓ। ਉਹ ਲਾਈਟ ਬਾਲ ਦੋ, ਉਹ ਲਾਈਟ ਬਾਲ ਦੋ ਬਈ। ਜਸਵੀਰ, ਜੈ ਮਾਤਾ ਦੀ। ਸਾਰੇ ਬੋਲੋ ਜੈ ਮਾਤਾ ਦੀ। ਹਾਂ ਸੱਚ, ਉਹ ਨਹੀਂ, ਅੱਜ ਦਾ, ਅੱਜ
ਮੰਦਰ ਚ ਹੋ ਕੇ ਆਏ ਆਪਾਂ।
ਸੰਗਤਾਂ ਆ ਰਹੀਆਂ ਨਹੀਂ ਸਾਡੀ। ਇਹ ਹੋ ਕਿ ਮੇਰਾ ਪ੍ਰਾਹੁਣਾ ਚਲਿਆ ਗਿਆ।
ਪ੍ਰਾਹੁਣਾ ਛੱਡ ਗਿਆ, ਮੇਰਾ ਪ੍ਰਾਹੁਣਾ ਛੱਡ ਗਿਆ।
ਐਨੀ ਸੋਹਣੀ, ਐਨੀ ਸੋਹਣੀ ਆ ਤੇ ਆਪਾਂ ਗੀਤ ਗਾਣ ਲੱਗੇ ਤੇ ਪੌੜੀਆਂ ਤੇ। ਐਨੀ ਸੋਹਣੀ ਬੋਲੀ ਗਾਈ ਆਂਟੀਆਂ ਨੇ। ਹੋਰ?
ਕੀ ਭਾ ਕਹਿੰਦਾ ਆ ਟਾਈਮ ਨਹੀਂ ਛੱਡਣ ਵਾਲਾ, ਦਿਨੇ ਦਿਨੇ ਹੋਏ ਛੱਡ ਦੇਣਾ।
ਸਹੀ ਗੱਲ ਹੈ।
ਨਹੀਂ, ਹੁਣ ਨਹੀਂ ਨਾ, ਹਨੇਰਾ ਹੋ ਗਿਆ ਜ਼ਿਆਦਾ ਤਾਂ।
ਹਾਂ, ਚਲੋ ਬਈ।
ਤੇ ਗਵਾਚ ਗੂਚ ਨਾ।
ਚਲੋ ਠੀਕ।
ਆਪਣੀ ਆਪਣੀ ਗੱਡੀਆਂ ਤੇ ਬੈਠੋ। ਓਕੇ ਜੀ, ਬਾਏ। ਬਲੌਗ ਨੂੰ ਲਾਈਕ, ਕਮੈਂਟ ਔਰ ਸ਼ੇਅਰ ਔਰ ਫੋਲੋ ਕਰਿਓ।
ਕਿੰਨਾਂ ਨੂੰ?
ਮੈਨੂੰ।
ਫੋਲੋ ਕਰ ਲੈ ਨਹੀਂ ਵੀ। ਦੇਖੀ ਕਦੇ ਜਾ ਪਿੱਛੇ ਪਿੱਛੇ ਸਾਰੇ ਤੇਰੇ ਲੱਗੇ ਫੋਲੋ ਕਰ ਰਹੇ ਤੈਨੂੰ।
ਫੋਲੋ ਕਰੋ ਮੈਨੂੰ ਸਾਰੇ ਜਣੇ।
ਹੁਣੇ ਫੋਲੋ ਕਰ ਲੈਂਦੇ, ਚਲੋ ਤੁਸੀਂ।
Bye, okay.
ਅੱਗੇ ਅੱਗੇ ਚਲੋ, ਅਸੀਂ ਪਿੱਛੇ ਪਿੱਛੇ ਫੋਲੋ ਇਦਾਂ ਹੀ ਹੋਏ।
ਹੈਂ?
ਬਣਾਉਣੇ ਦਿੱਤੀ।